ਇਹ ਆਪਣਾ ਨਾ 72 ਬਾਈ 72 ਦਾ ਜੀ, ਇਹਦੇ ਚ ਆਪਾਂ ਨਾ ਨਹਿਰੀ ਪਾਣੀ ਸਟੋਰ ਕਰਨਾ ਜੀ।
ਅੱਛਾ ਜੀ।
ਗਰਾਊਂਡ ਲੈਵਲ ਦਾ ਤੇ ਇਹਦੇ ਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਜੀ।
ਠੀਕ ਹੈ।
ਜਿਹੜਾ ਮੀਂਹ ਦਾ ਪਾਣੀ ਹੁੰਦਾ ਉਹਦਾ ਪੀਐਚ ਲੈਵਲ ਬਹੁਤ ਵਧੀਆ ਹੁੰਦਾ, ਬਹੁਤ ਵਧੀਆ ਫਸਲ ਲਈ ਬਹੁਤ ਜ਼ਿਆਦਾ ਉਹ ਮਿਲਦੀ ਆ, ਗਰੋਥ ਬਹੁਤ ਜ਼ਿਆਦਾ ਹੁੰਦੀ ਹੈ। ਇਹ ਸਪ੍ਰਿੰਕਲ ਸਿਸਟਮ ਲਵਾਇਆ ਹੋਇਆ ਨੇ, ਇਹ ਆਪਣਾ ਮਿਨੀ ਸਪ੍ਰਿੰਕਲ ਆ ਜੀ।
ਠੀਕ ਹੈ।
ਇੱਕ ਹੁੰਦਾ ਮਾਈਕਰੋ, ਇੱਕ ਮਿਨੀ ਜੀ, ਇੱਕ ਇਹ ਇਹਦੋਂ ਉੱਪਰ ਹੁੰਦਾ ਜਿਹੜਾ ਕਿ ਜ਼ਿਆਦਾ ਏਰੀਆ ਇਹ ਕਰਦਾ।
ਹੂੰ। ਠੀਕ ਹੈ ਜੀ।
ਇਹ ਆਪਣਾ 10 ਮੀਟਰ ਦਾ ਹੁੰਦਾ ਜੀ ਇਹ ਜਿਹੜਾ ਲੱਗਿਆ ਹੁੰਦਾ। ਜਿਵੇਂ ਆਪਣੇ ਕੋਲ ਇਹ G-1 ਲੱਗਿਆ ਜੀ, ਇਹ ਤੁਸੀਂ ਦੇਖੋਗੇ ਤਾਂ ਦੂਸਰੇ ਆਮ ਆਲੂ ਨਾਲੋਂ ਇਹਨੇ ਜ਼ਿਆਦਾ ਟਿਲਰਿੰਗ ਕਰਨੀ ਹੈ, ਜਿਵੇਂ ਕਿ ਇਹਦੇ ਜ਼ਿਆਦਾ ਉਹ ਰੂਟਸ ਜ਼ਿਆਦਾ ਨਿਕਲਣੀਆਂ, ਜਿਹਦੇ ਕਿ ਜ਼ਿਆਦਾ।
ਹੋ ਗਿਆ। ਹੂੰ। ਠੀਕ ਹੈ। ਹੂੰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਬਲੌਗ 'ਚ। ਅੱਜ ਅਸੀਂ ਸ਼ੇਰੋਂ ਪਿੰਡ ਦੇ ਇੱਕ ਖੇਤ 'ਚ ਖੜ੍ਹੇ ਹਾਂ। ਇੱਥੇ ਆਲੂਆਂ ਦੀ ਕਾਸ਼ਤ ਆ। ਖਾਸ ਗੱਲਾਂ ਕਈ ਨੇ, ਇਹਨਾਂ ਦੀ ਸਿੰਚਾਈ ਦਾ ਪ੍ਰਬੰਧ ਆ ਜਿਹੜਾ ਤੁਪਕਾ ਪ੍ਰਣਾਲੀ, ਉਹ ਵੀ ਖਾਸ ਆ। ਤੇ ਆਲੂ ਦਾ ਬੀਜ ਤਿਆਰ ਕਰ ਰਹੇ ਨੇ, ਸੁਨਾਮ ਸ਼ਹਿਰ ਦੇ ਨੇੜੇ ਆ। ਸਾਰੀ ਜਾਣਕਾਰੀ A to Z ਦਿੰਨੇ ਆ। ਮਿਲਦੇ ਆ ਬਾਈ ਮਨਪ੍ਰੀਤ ਨੂੰ। ਬਾਈ ਸਵਾਗਤ ਆ ਤੁਹਾਡਾ ਅੱਜ ਦੇ ਬਲੌਗ 'ਚ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ। ਇਹਨਾਂ ਨੇ ਆਲੂ ਲਾਇਆ ਹੋਇਆ ਸਾਰੇ ਖੇਤ 'ਚ। ਵੀਰ ਜੀ, ਕਿੰਨੇ ਏਕੜ 'ਚ ਆਲੂ ਲਾਇਆ ਤੁਸੀਂ?
ਹੁਣ ਜੀ ਆਪਣਾ ਇਸ ਵਾਰ 20 ਏਕੜ 'ਚ ਲੱਗਿਆ ਹੋਇਆ ਜੀ।
ਅੱਛਾ, ਕਿਸ ਪਰਪਜ਼ ਨਾਲ ਬੀਜ ਤਿਆਰ ਕਰ ਰਹੇ ਹੋ?
ਪਹਿਲਾਂ ਤਾਂ ਆਪਾਂ ਰਾਸ਼ਨ ਲਾਉਂਦੇ ਹੁੰਦੇ ਜੀ।
ਹਾਂਜੀ।
ਰਾਸ਼ਨ 'ਚ ਜਿੰਨਾ ਵੀ ਆਪਾਂ ਜਿੱਥੋਂ ਵੀ ਸੀਡ ਲੈਂਦੇ ਸੀਗੇ, ਜਿਵੇਂ ਆਪਣੇ ਲੋਕਲ ਲੈ ਲਿਆ, ਜ਼ਿਆਦਾ ਤਾਂ ਆਪਾਂ ਲੋਕਲ ਹੀ ਲੈਂਦੇ ਰਹੇ ਕਿਉਂਕਿ ਆਪਾਂ ਥੋੜ੍ਹਾ ਜਿਹਾ ਲੇਟ ਹੀ ਲੱਗੇ ਸੀਗੇ ਤੇ ਆਪਾਂ ਨੂੰ 6 ਸਾਲ ਹੋਇਆ ਹਜੇ ਕਰਦਿਆਂ ਨੂੰ ਖੇਤੀ।
ਠੀਕ ਹੈ। ਹੂੰ। ਹੂੰ। ਠੀਕ ਹੈ। ਹੂੰ।
ਤੇ ਇਸ ਤੋਂ ਬਾਅਦ ਜਦੋਂ ਉਹਦੇ ਵਿੱਚ ਦੇਖਿਆ ਥੋੜ੍ਹਾ ਜਿਹਾ ਡੀਪਲੀ ਜਾ ਕੇ, ਤਾਂ ਸਾਨੂੰ ਪਤਾ ਲੱਗਿਆ ਕਿ ਸੀਡ ਦਾ ਹੀ ਮਹੱਤਵ ਆਉਂਦਾ ਜਿਹੜਾ ਕਿ ਆਲੂ 'ਚ ਆਉਂਦਾ।
ਠੀਕ ਹੈ। ਤੁਸੀਂ ਇਸ ਵਾਰ ਫਿਰ ਸਾਰਾ ਸੀਡ ਤਿਆਰ ਕਰ ਰਹੇ ਹੋ?
ਹਾਂਜੀ, ਇਸ ਵਾਰ ਆਪਣੇ ਕੋਲ 15 ਕਿੱਲੇ ਸੀਡ ਦੇ ਆ ਜੀ, 5 ਕਿੱਲੇ ਆਪਣੇ ਕੋਲ ਰਾਸ਼ਨ ਦੇ ਆ ਜੀ।
ਹੂੰ। ਠੀਕ ਹੈ। ਤੇ ਤੁਸੀਂ ਇਹ ਸਾਰਾ ਜਿਹੜਾ ਸਪ੍ਰਿੰਕਲ ਕਹਿੰਦੇ ਸਿਸਟਮ ਕਹਿੰਦੇ ਨੇ ਇਹਨੂੰ?
ਹਾਂਜੀ ਹਾਂਜੀ, ਇਹ ਆਪਣਾ ਨਾ ਜੀ ਹੁਣ ਜਿੱਥੇ ਇਹਦਾ ਆਪਾਂ ਕੋਸਟਲੀ ਸੀਡ ਲੱਗਿਆ ਹੁੰਦਾ ਜੀ, ਉੱਥੇ ਸਪ੍ਰਿੰਕਲ ਲਾਉਣਾ ਜ਼ਰੂਰੀ ਹੁੰਦਾ ਕਿਉਂਕਿ ਇਹਦੇ 'ਚ ਜਰਮੀਨੇਸ਼ਨ ਬਹੁਤ ਸੋਹਣੀ ਹੁੰਦੀ ਹੈ।
ਹੂੰ। ਠੀਕ ਹੈ ਜੀ।
ਤੁਸੀਂ ਦੇਖ ਹੀ ਰਹੇ ਹੋਵੋਗੇ ਇਹਦੇ 'ਚ ਇਹਨੂੰ ਆਪਾਂ ਪਾਣੀ ਨਹੀਂ ਲਾਇਆ, ਖਾਲ ਨਾਲ ਕੋਈ ਪਾਣੀ ਨਹੀਂ ਲਾਇਆ ਆਪਾਂ, ਜਿਵੇਂ ਕਿ।
ਹਾਂ। ਠੀਕ ਹੈ। ਹੂੰ। ਸਭ ਤੋਂ ਵੱਡੀ ਗੱਲ ਆ ਵੀ ਪਾਣੀ ਦੀ ਬਚਤ ਬਹੁਤ ਆ।
ਹਾਂਜੀ, ਪਾਣੀ ਦੀ ਬਚਤ ਬਹੁਤ ਆ ਜੀ ਤੇ ਲੇਬਰ ਦੀ ਬਚਤ ਬਹੁਤ ਆ ਜੀ।
ਤੇ ਹਾਂ, ਲੇਬਰ ਦੀ ਬਚਤ ਵੀ ਹੈ। ਤੇ ਇਹ ਮਤਲਬ ਇਹਦੇ ਨਾਲ ਜਿਹੜੀ ਸਿੰਚਾਈ ਆ, ਰਮਾਈ ਹੈ, ਵਧੀਆ ਤਰੀਕੇ ਨਾਲ ਹੋ ਰਹੀ ਹੈ।
ਹਾਂਜੀ, ਇਹਨੇ ਹਲਕਾ ਹਲਕਾ ਪਾਣੀ ਦੇਣਾ ਜੀ ਬਸ।
ਹਾਂ।
ਇਹਦੇ 'ਚ ਇਹ ਖੇਈ ਆਉਂਦੀ ਆਪਾਂ ਨੂੰ ਜ਼ਿਆਦਾਤਰ, ਕਿਉਂਕਿ ਇਹਦੇ 'ਚ ਆਪਾਂ ਨੂੰ ਰੋਜ਼ ਦੀ ਰੋਜ਼ ਆਉਣਾ ਪੈਂਦਾ,
ਠੀਕ ਹੈ।
ਕਿਉਂਕਿ ਇਹ ਆਪਾਂ ਨੂੰ ਰੋਜ਼ ਕਦੇ ਆਪਾਂ ਪਹਿਲਾਂ ਤਾਂ ਚਲਾਉਂਦੇ ਰਹੇ ਜ਼ਿਆਦਾ ਟਾਈਮ, ਹੁਣ ਜਿਵੇਂ ਇਹ 20 ਤੋਂ 25 ਕੁ ਮਿੰਟ ਚੱਲਦੇ ਆ ਰੋਜ਼।
ਹੂੰ। ਹੂੰ। ਚਲੋ ਆਪਦੇ ਖੇਤ 'ਚ ਆਉਂਦੇ ਆਪਾਂ, ਉਹ ਤਾਂ ਵੈਸੇ ਵੀ ਆਉਣਾ ਹੁੰਦਾ।
ਹਾਂਜੀ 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 ਹਾਂਜੀ,
ਹਾਂ, ਤਾਂ ਤੇ ਬਾਕੀ ਇਹ ਕਿੰਨੇ ਏਕੜ 'ਚ ਕੀ ਲਾਇਆ ਤੁਸੀਂ?
ਇਹ ਆਪਣਾ ਉਰੇ ਜੀ ਲੱਗਿਆ ਹੋਇਆ 8 ਏਕੜ ਜੀ।
ਕਿਹੜੀ ਵੈਰਾਈਟੀ ਲਾਈ ਹੈ?
ਇਹਦੇ 'ਚ ਆਪਣੇ ਦੋ ਤਿੰਨ ਵੈਰਾਈਟੀਆਂ ਜੀ, ਜਿਵੇਂ ਕਿ ਇੱਕ ਤਾਂ ਡਾਇਮੰਡ ਹੈ, ਇੱਕ LR ਹੈ, ਇੱਕ ਆਪਣੇ ਕੋਲ ਚਿਪਸ ਸੋਨਾ ਜੀ, ਇੱਕ ਜੋਤੀ ਹੈ ਜੀ।
ਠੀਕ ਹੈ ਜੀ। ਅੱਛਾ ਜੀ। ਜੋਤੀ।
ਹਾਂਜੀ,
ਤੇ ਇਹ ਇਹਨਾਂ ਨੇ ਦੱਸਿਆ ਵੀ G-1 variety ਲਾਈ ਹੈ ਇਹਨਾਂ ਨੇ, ਉਹਦਾ ਥੋੜਾ ਜਿਹਾ ਡਿਟੇਲ ਚ ਦੱਸੋ ਇਹ ਕਿ ਕੀ ਫਰਕ ਹੁੰਦਾ ਇਹਦਾ?
ਜਿਵੇਂ ਜੀ ਹੁਣ ਆਪਾਂ G-1 ਹੈ, ਉਹ ਆਪਣੇ ਆਪਦੇ ਲਈ ਲਾਇਆ ਹੋਇਆ ਕਿ ਆਪਾਂ ਗਾਹਾਂ ਨੂੰ ਉਹ ਆਪਦੇ ਵਾਹਣ 'ਚ ਹੀ ਉਹਨੂੰ ਤਿਆਰ ਕਰਨਾ।
ਠੀਕ ਹੈ।
ਵਿੱਚੋਂ ਆਪਣਾ ਕੰਟਰੈਕਟ ਤੇ ਹੈ, ਜਿਹੜਾ ਕਿ ਆਪਾਂ ਦੇਣਾ ਹੀ ਦੇਣਾ ਜਿਨ੍ਹਾਂ ਨਾਲ ਕੰਟਰੈਕਟ ਕੀਤਾ ਹੋਇਆ।
ਠੀਕ ਹੈ।
ਤੇ ਜਿਹੜਾ ਰਹਿ ਗਿਆ ਆਪਣੇ ਕੋਲ, ਜਿਵੇਂ ਕਿ ਹੁਣ G2 ਲੱਗਿਆ ਹੋਇਆ, ਦੂਸਰੇ ਖੇਤ ਲੱਗਿਆ, ਤੇ ਉਹਦੇ ਤੋਂ ਆਪਾਂ G3 sale ਕਰਨਾ।
ਹੂੰ। ਠੀਕ ਹੈ।
ਹਾਂਜੀ, ਤੇ ਉਹਦੇ ਵਿੱਚੋਂ ਬੁਕਿੰਗ ਹੋਈ ਜਾਂਦੀ ਹੈ, ਵਿੱਚੋਂ ਉਦਾਂ ਦੀ ਹੈ।
ਹੂੰ।
ਜਿਹੜਾ ਕਿ ਇਹਦਾ ਜਿਹੜਾ ਪ੍ਰੋਸੈਸ ਹੁੰਦਾ ਜਿਹੜਾ ਆਲੂ ਦਾ ਜੀ, ਉਹ ਇਦਾਂ ਹੁੰਦਾ ਜੀ ਕਿ ਜਿਵੇਂ ਹੁਣ ਕਦੇ ਵੀ ਤੁਸੀਂ ਦੇਖਿਆ ਹੋਊਗਾ ਮਾਰਕੀਟ 'ਚ ਆਪਾਂ ਮੈਂਸ ਲੈਣ ਜਾਂਦੇ ਆ ਤਾਂ ਉਹ ਦੂਜੇ ਤੀਜੇ ਸੂਈ ਹੁੰਦੀ ਆ ਉਹ, ਭਾਵੇਂ ਉਹ ਪੰਜਵੇਂ ਹੋ ਜਾਏ, ਭਾਵੇਂ ਛੇਵੇਂ ਹੋ ਜਾਏ, ਭਾਵੇਂ ਉਹ ਕਿੱਥੇ ਵੀ ਚਲੀ ਜਾਵੇ, ਉਹ ਦੂਜੇ ਸੂਈ ਰਹਿੰਦੀ ਹੈ।
ਹੂੰ। ਹਾਂ, ਠੀਕ ਹੈ। ਉਹ ਕਹਿਣ ਨੂੰ ਦੂਜੇ ਸੂਏ ਕਹਿ ਦਿੰਦੇ ਨੇ। ਹਾਂ, ਆਪਣੇ ਇਹਦਾ ਆਲੂ ਦੇ ਵਿੱਚ G-1 ਦਾ ਇਹੀ ਮਤਲਬ ਹੈ ਵੀ ਮਤਲਬ G-1 ਕਹਿ ਕੇ ਵੇਚੀ ਜਾ ਰਹੇ ਨੇ।
ਜਿਹੜੇ ਸੀਡ ਵਾਲੇ ਹੁੰਦੇ ਨਾ ਜੀ, ਹਰੇਕ ਕਹਿੰਦਾ ਸਾਡਾ ਨਵਾਂ ਸੀਡ ਆ, ਅਸੀਂ ਲੈ ਕੇ ਆਂਦਾ ਜੀ, ਜਲੰਧਰੋਂ ਲਿਆਂਦਾ, ਫਲਾਨੀ ਜਗ੍ਹਾ ਤੋਂ ਲਿਆਂਦਾ, 3 ਸਾਲ ਤਾਂ ਉਹਨੇ ਆਪ ਚਲਾਇਆ ਹੁੰਦਾ।
ਠੀਕ ਹੈ। ਹਾਂ। ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜੇ ਜਿਹੜੇ ਰੇਟ 'ਚ ਉਹ ਦੇ ਰਹੇ ਹੁੰਦੇ ਨੇ, ਆਪਾਂ ਉਹ ਰੇਟ 'ਚ ਐਸੀ ਇਸ ਵਾਰ ਜਦੋਂ ਕਰ ਰਹੇ ਹਾਂਗੇ, ਕਿਉਂਕਿ ਆਪਣਾ ਨਵਾਂ ਕੰਮ ਆ ਜੀ, ਤੇ ਉਸ 'ਚ ਆਪਾਂ ਨਾਰਮਲ ਹੀ ਰੇਟ ਨੇ ਆਪਣੇ, ਨਾਰਮਲ ਹੀ ਉਹ ਹੈ।
ਹਾਂ। ਹੂੰ। ਹੂੰ। ਠੀਕ ਹੈ। ਠੀਕ ਹੈ ਜੀ। ਤੇ ਇਹ ਫਸਲ ਲਾਈ ਕਦੋਂ ਆ ਤੇ ਕਦੋਂ ਇਹ ਬੀਜ ਤਿਆਰ ਹੋ ਜਾਊਗਾ?
ਇਹ ਜਿਹੜੀ ਫਸਲ ਆ ਜੀ, ਇਹ ਆਪਾਂ ਲਾਈ ਸੀਗੀ ਨਵੰਬਰ ਦੇ ਫਸਟ ਵੀਕ, ਤੇ ਇਹਦੀ ਆਪਾਂ ਜਿਵੇਂ ਮੰਨ ਕੇ ਚਲੋ ਦੂਸਰਾ ਆਲੂ ਹੁੰਦਾ ਜੀ, ਉਹ ਪੱਟਿਆ ਜਾਂਦਾ ਫਰਵਰੀ ਮਾਰਚ 'ਚ ਜਾ ਕੇ ਜੀ।
ਅੱਛਾ ਜੀ। ਫਰਵਰੀ ਮਾਰਚ ਚ।
ਹਾਂਜੀ, ਇਹ ਮੰਨ ਕੇ ਚਲੋ ਆਪਾਂ ਇਹਦੀ ਜਨਵਰੀ 'ਚ ਹੀ ਐਂਡ 'ਚ ਬੇਲ ਕੱਟੀ ਜਾਂਦੀ ਹੈ, ਜਦੋਂ ਇਹਦਾ ਸਾਈਜ਼ ਤਿਆਰ ਹੋ ਜੇ ਜੀ।
ਜਨਵਰੀ ਦੇ ਵਿੱਚ ਵੀ। ਠੀਕ ਹੈ।
ਜਿਵੇਂ ਜੀ ਹੁਣ ਤੁਸੀਂ ਦੇਖੋਗੇ ਜੀ, ਜਿਵੇਂ ਹੁਣ ਆਪਣਾ ਜਿਹੜਾ ਇਹ ਆਲੂ ਲੱਗਿਆ ਇੱਧਰ, ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੀਆਂ 10-10 ਦਿਨਾਂ ਬਾਅਦ, 5-5 7-7 ਦਿਨਾਂ ਬਾਅਦ ਸਪਰੇਹਾਂ ਹੋਣੀਆਂ ਨੇ।
ਹੂੰ। ਅੱਛਾ ਜੀ।
ਤੇ ਉਹਦੇ 'ਚ ਵੀ ਇਹਦੀ ਐ ਮੰਨ ਕੇ ਚੱਲੋ ਜੀ, ਜਿੰਨੀ ਬੱਚਿਆਂ ਵਾਂਗੂ ਇਹਦੀ ਕੇਅਰ ਕਰਨੀ ਪੈਂਦੀ ਹੈ ਬਹੁਤ ਜ਼ਿਆਦਾ।
ਠੀਕ ਹੈ।
ਇਹਦੇ 'ਚ 1% ਦੀ ਵੀ ਅਣਗਹਿਲੀ ਨਹੀਂ ਕਰ ਸਕਦੇ, ਕਿਉਂਕਿ ਜੇ ਨਹੀਂ ਕੁਆਲਿਟੀ ਬਣੀ ਤਾਂ ਅੱਗੇ ਵੀ ਆਪਾਂ ਨੂੰ ਕੰਪਲੇਂਟਾਂ ਆਉਣੀਆਂ ਨੇ ਨਾ ਜੀ।
ਠੀਕ ਹੈ। ਤੇ ਤੁਸੀਂ ਆ ਜਿਹੜਾ ਪਾਣੀ ਸਟੋਰ ਕਰਨਾ ਸਿਸਟਮ, ਇਹ ਵੀ ਦੱਸੋ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਆਪਣਾ ਨਾ ਜੀ ਹਜੇ ਅੱਧਾ ਕੰਪਲੀਟ ਹੋਇਆ ਜੀ, ਕਿਉਂਕਿ ਇਹ ਆਪਣੇ ਕੋਲ ਹੁਣ ਨਹੀਂ ਟਾਈਮ ਸੀਗਾ।
ਅੱਛਾ ਜੀ। ਹੂੰ।
ਉਸ ਟਾਈਮ ਇਹ ਆਪਣਾ ਨਾ 72 ਬਾਈ 72 ਦਾ ਜੀ, ਇਹਦੇ 'ਚ ਆਪਾਂ ਨਾ ਨਹਿਰੀ ਪਾਣੀ ਸਟੋਰ ਕਰਨਾ ਜੀ।
ਅੱਛਾ ਜੀ।
ਗਰਾਊਂਡ ਲੈਵਲ ਦਾ ਤੇ ਇਹਦੇ 'ਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਜੀ।
ਠੀਕ ਹੈ।
ਜਿਹੜਾ ਮੀਂਹ ਦਾ ਪਾਣੀ ਹੁੰਦਾ, ਉਹਦਾ ਪੀਐਚ ਲੈਵਲ ਬਹੁਤ ਵਧੀਆ ਹੁੰਦਾ, ਬਹੁਤ ਵਧੀਆ ਫਸਲ ਲਈ ਬਹੁਤ ਜ਼ਿਆਦਾ ਉਹ ਮਿਲਦੀ ਆ, ਗਰੋਥ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ ਜੀ। ਤੇ ਇਹ 'ਚ ਨਹਿਰੀ ਪਾਣੀ ਤੇ ਮੀਂਹ ਦਾ ਪਾਣੀ ਵੀ ਸਟੋਰ ਹੋ ਜਾਇਆ ਕਰੂ ਵਿੱਚ?
ਹਾਂਜੀ, ਜਿਵੇਂ ਹੁਣ ਜੇ ਬਾਣ 'ਚ ਜ਼ਿਆਦਾ ਮੀਂਹ ਦਾ ਪਾਣੀ ਆ ਜਾਏ ਉਸ ਟਾਈਮ ਜੀਰੀ ਵੇਲੇ, ਤਾਂ ਉਹ ਵੀ ਇਹਦੇ ਵਿੱਚ ਆਪਾਂ ਸਟੋਰ ਕਰਾਂਗੇ ਜੀ।
ਠੀਕ ਹੈ। ਠੀਕ ਹੈ।
ਜ਼ਿਆਦਾਤਰ ਆਪਾਂ ਇਹਦੇ ਵਿੱਚ ਨਹਿਰੀ ਪਾਣੀ ਸਟੋਰ ਕਰਨਾ ਹੈ।
ਠੀਕ ਹੈ।
ਨਹਿਰੀ ਤੋਂ ਬਾਅਦ ਫਿਰ ਆਪਾਂ ਇਹ ਤੋਂ ਇਹ 'ਚ ਪੁੱਲ ਓਵਰ ਕਰਕੇ ਤੇ ਆਪਾਂ ਇਹਨੂੰ ਉਦੋਂ ਬਾਅਦ ਫੀਲਡ ਨੂੰ ਦੇਣਾ ਹੈ।
ਸਿੰਚਾਈ ਵਾਸਤੇ ਵਰਤੋਂਗੇ ਇਹਨੂੰ, ਤੇ ਜਿਹੜਾ ਬੋਰ ਦਾ ਪਾਣੀ ਆ ਉਹ ਵੀ ਬਚੂਗਾ।
ਹਾਂਜੀ ਹਾਂਜੀ ਹਾਂਜੀ, ਬੋਰ ਦਾ ਪਾਣੀ ਦਾ ਹੁੰਦਾ ਜੀ ਬੈਨੀਫਿਟ ਹੈ ਜੀ।
ਮਨੀ ਵੀਰ, ਆਲੂ ਤਿਆਰ ਕਿੱਦਾਂ ਹੁੰਦਾ, ਪ੍ਰੋਸੈਸ ਕੀ ਹੈ ਇਹਦਾ, ਡਿਟੇਲ 'ਚ ਥੋੜਾ ਜਿਹਾ ਸਮਝਾਓ ਦਰਸ਼ਕਾਂ ਨੂੰ।
ਜਿਹੜਾ ਜੀ ਇਹ ਆਲੂ ਆ ਨਾ ਜੀ, ਇਹ ਇੱਕ ਪਲਾਂਟ ਤਿਆਰ ਹੁੰਦਾ ਜੀ, ਪਹਿਲਾਂ ਟਿਊਬ 'ਚ ਤਿਆਰ ਕਰਦੇ ਆ ਉਹ।
ਠੀਕ ਹੈ,
ਇੱਕ ਇਹ ਲੈਬ ਹੁੰਦੀ ਹੈ ਜਿਸ ਦੇ ਵਿੱਚ ਟਿਸ਼ੂ ਕਲਚਰ ਪਲਾਂਟ ਤਿਆਰ ਹੁੰਦਾ, ਜਿਹਨੂੰ ਟਿਸ਼ੂ ਕਲਚਰ ਪਲਾਂਟ ਕਹਿੰਦੇ ਆ।
ਠੀਕ ਹੈ ਜੀ। ਹਾਂ,
ਉਹ ਆਲੂ ਦਾ ਇੰਨਾ ਕੁ ਛੋਟਾ ਜਿਹਾ ਬੂਟਾ ਹੁੰਦਾ ਹੈ।
ਠੀਕ ਹੈ।
ਇਸ ਤੋਂ ਬਾਅਦ ਉਹਨੂੰ ਦੋ ਤਿੰਨ ਪ੍ਰੋਸੈਸ ਨੇ ਜੀ ਜਿਸ ਦੇ ਵਿੱਚ ਉਹਨੂੰ ਆਪਾਂ ਅੱਗੇ ਗਰੋ ਕਰ ਸਕਦੇ ਹੁੰਦੇ ਆ।
ਹਾਂਜੀ।
ਤੇ ਉਹ ਜਿਹੜਾ ਆਲੂ ਹੁੰਦਾ ਉਹਨੂੰ ਆ ਕੇ ਇਹ ਐਰੋਪੋਨਿਕ ਯੂਨਿਟ ਚ ਲਾਉਂਦੇ ਆ।
ਹੂੰ।
ਐਰੋਪੋਨਿਕ ਤੇ ਜਾਂ ਉਹਨੂੰ ਨੈਟ ਹਾਊਸ ਦੇ ਅੰਦਰ ਕੋਕੋ ਪੀਟ ਲਾ ਕੇ ਉਹਦੇ ਵਿੱਚ ਲੱਗਿਆ ਹੁੰਦਾ ਕਿ ਬਾਈ ਉਹਦੇ ਚ, ਤੇ ਉਹ ਡ੍ਰਿਪ ਇਰੀਗੇਸ਼ਨ ਤੇ ਹੁੰਦਾ ਹੁੰਦਾ।
ਲੈਬ ਦੇ ਵਿੱਚ ਹੁੰਦਾ ਤਿਆਰ ਇਹ?
ਹਾਂਜੀ, ਪਹਿਲਾਂ ਲੈਬ ਦੇ ਵਿੱਚ ਤਿਆਰ ਹੁੰਦਾ ਜੀ। ਕਈ ਜਗ੍ਹਾ ਤੇ ਲੈਬ ਲੱਗੀਆਂ, ਜਿਵੇਂ ਆਪਣੇ ਜਲੰਧਰ ਏਰੀਆ 'ਚ ਬਹੁਤ ਨੇ।
ਹਾਂ, ਠੀਕ ਹੈ,
ਜਲੰਧਰ ਦੇ ਵਿੱਚ ਹੱਬ ਦੇ ਵਿੱਚ ਹੀ ਬਹੁਤ ਜ਼ਿਆਦਾ ਨੇ।
ਠੀਕ ਹੈ ਜੀ।
ਜਿਹੜਾ ਜ਼ਿਆਦਾ ਹੱਬ ਜ਼ਿਆਦਾ ਆਪਣੇ ਮੰਨਿਆ ਜਾਂਦਾ ਜਲੰਧਰ ਹੈ ਜੀ।
ਹਾਂ, ਜਲੰਧਰ ਹੀ ਆ। ਤੇ
ਇਸ ਤੋਂ ਬਾਅਦ ਜੀ ਜਿਹੜਾ ਉਹ ਪਲਾਂਟ ਨੇ ਜੀ, ਉਹ ਪਲਾਂਟ ਆ ਕੇ ਐਰੋਪੋਨਿਕ ਯੂਨਿਟ ਲੱਗੇ ਹੋਏ ਨੇ ਜੀ।
ਹੂੰ, ਠੀਕ ਹੈ।
ਜਿਵੇਂ ਆਪਣੇ ਮੌੜ ਲੱਗੇ ਆ, ਆਪਣੇ ਕਈ ਲੱਗੇ ਹੋਏ, ਆਪਣੇ ਸਭ ਤੋਂ ਨੇੜੇ ਤਾਂ ਮੌੜ ਆ।
ਮੌੜ, ਸੁਨਾਮ ਦੇ ਏਰੀਏ ਨੂੰ ਮੌੜ ਹੀ ਪੈਂਦਾ ਨੇੜੇ।
ਹਾਂਜੀ ਹਾਂਜੀ, ਕਈ ਕਈ ਨੇ ਜੀ ਆਪਣੇ, ਮੰਨ ਕੇ ਚਲੋ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ, ਪਹਿਲਾਂ ਬਹੁਤ ਘੱਟ ਸੀਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਦੇ ਵਿੱਚ ਇੱਕ ਦਾਣਾ ਤਿਆਰ ਹੁੰਦਾ ਜੀ, ਜਿਹੜਾ ਥੱਲੇ ਆਲੂ ਤਿਆਰ ਹੁੰਦਾ, ਉਹਦੇ ਵਿੱਚ ਕੋਈ ਮਿੱਟੀ ਨਹੀਂ ਹੁੰਦੀ।
ਹੂੰ। ਅੱਛਾ ਜੀ।
ਉਹਦੇ ਵਿੱਚ ਬਕਾਇਦਾ ਬਸ ਉਹ ਹਵਾ ਦੇ ਵਿੱਚ ਹੀ ਹੁੰਦੇ ਨੇ, ਉਹ ਬੈੱਡ ਬਣਿਆ ਹੁੰਦਾ।
ਠੀਕ, ਠੀਕ ਹੈ।
ਤੇ ਉਹਦੇ ਵਿੱਚ ਜਿਹੜਾ ਨਿਕਲਦਾ ਜੀ ਉਹ ਮਿਨੀ ਟਿਊਬਰ ਕਹਿੰਦੇ ਆ ਉਹਨੂੰ।
ਅੱਛਾ ਜੀ।
ਉਹ ਉਹਦੀ ਫਸਟ ਸਟੇਜ ਹੁੰਦੀ ਹੈ ਕਿ ਜਿਹਨੂੰ ਆਪਾਂ G0 ਕਹਿੰਦੇ ਆ।
ਅੱਛਾ, G0 ਹੁੰਦਾ ਉਹ।
ਹਾਂਜੀ, ਉਹ ਆਪਾਂ ਅਗਲੀ ਵਾਰ ਬੁੱਕ ਕਰਵਾਇਆ ਹੋਇਆ, ਆਪਾਂ ਅਗਲੀ ਵਾਰ ਉਹ ਲਾਉਣਾ ਹੈ।
ਠੀਕ ਹੈ ਜੀ। ਜਿਹੜਾ ਹੁਣ ਇਹ ਤੁਸੀਂ ਖੇਤ 'ਚ ਲਿਆ ਕੇ ਲਾਤਾ, ਇਹ G1 ਬਣ ਹੋ ਗਿਆ।
ਹਾਂਜੀ, ਜਿਹੜਾ ਉਸ ਤੋਂ ਬਾਅਦ ਤਿਆਰ ਹੋਇਆ ਹੁੰਦਾ ਜੀ ਮਿਨੀ ਟਿਊਬਰ ਤੋਂ ਬਾਅਦ।
ਅੱਛਾ, ਠੀਕ ਹੈ।
ਤੇ ਫਿਰ ਇਸ ਤੋਂ ਬਾਅਦ ਉਹਦੇ ਬਾਅਦ ਜਿਹੜਾ ਉਹ G1 ਆ ਜੀ, G1 ਨੂੰ ਜਦੋਂ ਆਪਾਂ ਹਾਰਵੈਸਟ ਕਰਾਂਗੇ ਤਾਂ G2।
G2 ਬਣ ਜੂਗਾ।
ਹਾਂਜੀ, ਫਿਰ ਇਹਦੇ ਬਾਅਦ G3, ਫਿਰ ਇਹਦੇ ਬਾਅਦ G4, ਫਿਰ ਅੱਗੇ ਜਾ ਕੇ ਉਹ ਰਾਸ਼ਨ ਲਈ ਤਿਆਰ ਹੁੰਦੇ ਨੇ ਜੀ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਇਹਦੇ 'ਚ ਇਹ ਪ੍ਰੋਸੈਸ ਹੁੰਦਾ ਜੀ।
ਤੇ ਉਹ ਇਹਦੇ ਹਿਸਾਬ ਨਾਲ ਜਿਹੜੀ ਸਭ ਤੋਂ ਵਧੀਆ ਕੁਆਲਿਟੀ ਉਹ G1 ਦੀ ਉਹ ਮੰਨੀ ਜਾਂਦੀ ਹੈ ਉਸ ਤੋਂ ਬਾਅਦ।
ਇਹਦੇ 'ਚ ਇਹ ਹੁੰਦਾ ਜੀ, ਜਿਵੇਂ ਹੁਣ G0 ਆ ਜੀ, ਉਹ ਪੀਸ ਦੇ ਹਿਸਾਬ ਨਾਲ ਰੇਟ ਹੁੰਦਾ ਉਹਦਾ।
ਹੂੰ, ਠੀਕ ਹੈ।
ਹਾਂਜੀ, ਜਿਵੇਂ 8 ਰੁਪਈਆਂ ਤੋਂ ਲੈ ਕੇ ਤੇ ਅਲੱਗ-ਅਲੱਗ ਡਿਫਰੈਂਸ ਹੁੰਦਾ, ਜਿਵੇਂ ਕਿ ਅਲੱਗ-ਅਲੱਗ ਵੈਰਾਈਟੀਆਂ ਦਾ, ਜਿਵੇਂ ਇਹ 15 ਤੱਕ ਵੀ ਵਗ ਜਾਂਦਾ ਨਾ।
ਹਾਂ ਹਾਂ, ਇਹਦਾ ਠੀਕ ਹੈ ਜੀ, ਇਹਦਾ ਪ੍ਰੋਡਕਸ਼ਨ ਵਧੀਆ ਹੁੰਦੀ ਹੋਊਗੀ ਜਿਵੇਂ G1 ਹੋ ਗਿਆ।
ਹਾਂਜੀ, ਹੁਣ ਜਿਵੇਂ ਆਪਣੇ ਕੋਲ ਇਹ G1 ਲੱਗਿਆ ਜੀ, ਇਹ ਤੁਸੀਂ ਦੇਖੋਗੇ ਤਾਂ ਦੂਸਰੇ ਆਮ ਆਲੂ ਨਾਲੋਂ ਇਹਨੇ ਜ਼ਿਆਦਾ ਟਿਲਰਿੰਗ ਕਰਨੀ ਹੈ, ਜਿਵੇਂ ਕਿ ਇਹਦੇ ਜ਼ਿਆਦਾ ਰੂਟਸ ਜ਼ਿਆਦਾ ਨਿਕਲਣੀਆਂ, ਜਿਹਦੇ ਕਿ ਜ਼ਿਆਦਾ ਲੱਗਣੇ ਆ ਨਾ।
ਹੂੰ, ਠੀਕ ਹੈ। ਹੂੰ। ਜਿਹੜਾ ਉਸ ਤੋਂ ਬਾਅਦ ਪਰ ਅੱਗੇ G1 2 3 ਹੋਈ ਜਾਂਦਾ ਵਾ, ਉਹਦੀ ਪ੍ਰੋਡਕਸ਼ਨ ਵੀ ਘਟੀ ਜਾਂਦੀ, ਘਟੀ ਜਾਂਦੀ ਆ।
ਪ੍ਰੋਡਕਸ਼ਨ ਵੀ ਜੀ ਤੇ ਬਕਾਇਦਾ ਤਾਂ ਇੱਕ ਤੁਸੀਂ ਦੇਖੋ, ਇੱਕ ਤਾਂ ਪੂਰਾ ਹੈਲਦੀ ਬੂਟਾ ਹੋਊਗਾ, ਹੈਲਦੀ ਬਹੁਤ ਜ਼ਿਆਦਾ ਰਹਿੰਦਾ, ਕਿਉਂਕਿ ਇਹਦੇ 'ਚ ਬਿਮਾਰੀ ਦੀ ਤਾਂ ਕੋਈ ਗੁੰਜਾਇਸ਼ ਨਹੀਂ ਹੁੰਦੀ।
ਹਾਂ, ਇਹ
ਤੇ ਜ਼ਿਆਦਾ ਆਲੂ ਨਾ ਜੀ ਅਸਲ ਡਿਪੈਂਡ ਔਨ ਫੰਗਸ ਤੇ ਹੁੰਦਾ, ਜਿਹਨੂੰ ਆਪਾਂ ਲੇਟ ਬਲਾਈਟ ਕਹਿ ਦਿੰਦੇ ਆ।
ਠੀਕ ਹੈ। ਹੂੰ। ਠੀਕ ਹੈ ਜੀ।
ਜਿਵੇਂ ਹੁਣ
ਇਹਨੂੰ ਮਤਲਬ ਕਿਹੜੀਆਂ ਕਿਹੜੀਆਂ ਬਿਮਾਰੀਆਂ ਪੈਂਦੀਆਂ ਨੇ ਆਲੂ ਦੀਆਂ ਸਪਰੇਹਾਂ ਤੋਂ ਨਾਲ, ਮਤਲਬ ਕਿਹੜੀ ਕਿਹੜੀ ਤਰ੍ਹਾਂ ਦੀ ਸਪਰੇਅ ਕਰਨੀ ਪੈਂਦੀ ਹੈ?
ਜ਼ਿਆਦਾ ਜਿੰਨਾ ਜੀ ਇਹਨੂੰ ਲੇਟ ਬਲਾਈਟ ਤੇ ਬਹੁਤ ਜ਼ਿਆਦਾ ਫੰਗਸ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਹਨੂੰ।
ਲੇਟ ਬਲਾਈਟ ਹੈ। ਠੀਕ ਹੈ।
ਜਿਵੇਂ ਹੁਣ ਵਿੱਚ ਕਈ ਵਿੱਚ ਜ਼ਮੀਨ ਦੇ ਵਿੱਚ ਵੀ ਫੰਗਸ ਆਉਂਦੀ ਹੈ, ਕਿਉਂਕਿ ਹਰੇਕ ਚੀਜ਼ ਜਿਵੇਂ ਦੂਸਰੀ ਫਸਲ ਨਾਲੋਂ ਇਹ ਜ਼ਿਆਦਾ ਕੇਅਰਫੁੱਲ ਹੁੰਦਾ ਹੈ।
ਹਾਂ, ਜ਼ਿਆਦਾ ਕੇਅਰ ਕਰਨੀ ਪੈਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ। ਜਿਵੇਂ ਜਿਹੜੀ ਇਹਦੀ ਫੰਗਸ ਦੀ ਤਾਂ ਜਿਵੇਂ ਹੁਣ ਪਿੱਛੇ ਜੇ ਸੀਗਾ ਆਈ ਸੀ ਫੰਗਸ ਇਹਦਾ ਜਲੰਧਰ ਕਣੀ, ਤਾਂ ਉਹ ਸਾਰੇ ਦੇ ਸਾਰੇ ਬਾਣ ਹੀ ਖਾਲੀ ਹੋ ਗਏ ਸੀ।
ਅੱਛਾ ਜੀ। ਹਾਂ, ਸਾਰੇ ਖਾਲੀ ਹੋ ਗਏ ਤੇ।
ਹਾਂਜੀ, ਇਹਦਾ ਜੀ ਹੁਣ ਫੰਗਸ ਦੇ ਤੇ ਬਹੁਤ ਜ਼ਿਆਦਾ ਗੌਰ ਰੱਖਣੀ ਪੈਂਦੀ ਹੈ, ਜਿਵੇਂ ਲੇਟ ਬਲਾਈਟ ਹੋ ਗਈ, ਇਹ ਦੂਆ ਅਰਲੀ ਬਲਾਈਟ ਹੋ ਗਈ, ਤੇ ਇਸ ਦੇ ਵਿੱਚ ਜ਼ਿਆਦਾ ਇਹੀ ਜ਼ਿਆਦਾ ਉਹ ਹੁੰਦਾ, ਕਿਉਂਕਿ ਇੱਕ ਇਹ ਵਾਇਰਸ ਫ੍ਰੀ ਬੂਟੇ ਹੁੰਦੇ ਨੇ।
ਠੀਕ ਹੈ ਜੀ। ਹੂੰ। ਹੂੰ।
ਤੁਸੀਂ ਦੇਖੋਗੇ ਤਾਂ ਕਿਸੇ ਦਾ ਵੀ ਕੋਈ ਪੱਤਾ ਨਹੀਂ ਇਕੱਠਾ ਹੋਊਗਾ, ਇੱਕ ਸਾਰ ਹੀ ਇਹਨੇ ਹੋਣਾ, ਕਿਉਂਕਿ ਇਹ ਸਾਰਾ ਹੀ ਹੁਣ 21 ਦਿਨਾਂ ਦੀ ਫਸਲ ਹੈ ਇਹ।
ਹੂੰ। ਠੀਕ ਹੈ ਜੀ।
ਇਹ ਜਿਹੜੀ ਹਾਂਜੀ,
ਵੀਰ ਜੀ, ਤੁਹਾਨੂੰ ਕਿੰਨੇ ਕਿੰਨੇ ਸਾਲ ਦਾ ਤਜਰਬਾ ਹੋਇਆ, ਕਿੰਨੇ ਸਾਲ ਤੋਂ ਲਾਉਂਦੇ ਆ ਰਹੇ ਹੋ ਆਲੂ ਤੁਸੀਂ?
ਆਪਾਂ ਨੂੰ ਜੀ 6-7 ਸਾਲ ਹੋ ਗਏ ਜੀ ਲਾਉਂਦਿਆਂ ਨੂੰ।
ਅੱਛਾ ਜੀ। ਤੁਸੀਂ
ਪਹਿਲਾਂ ਆਪਾਂ ਇਹਦੇ 'ਚ ਨਹੀਂ ਗਏ ਸੀਗੇ। ਹੁਣ ਜਿਵੇਂ ਦੇਖੋਗੇ ਤੁਸੀਂ ਇਹਨੂੰ ਆਪਾਂ ਹਜੇ ਤੱਕ ਯੂਰੀਆ ਦਿੱਤਾ ਨਹੀਂ।
ਹਾਂ। ਅੱਛਾ।
ਦੂਸਰੇ ਨੂੰ ਜਿਹੜਾ ਆਪਣਾ ਕੋਈ ਜਿਵੇਂ ਪੁਰਾਣਾ ਸੀਡ ਹੋਊਗਾ ਤਾਂ ਉਹਦੀ ਜ਼ਿਆਦਾ ਵੀ ਮਿਹਨਤ ਵੀ ਜ਼ਿਆਦਾ ਕਰਵਾਉਂਦਾ ਉਹ।
ਹੂੰ। ਹਾਂ, ਉਹਨੂੰ ਖਰਚ ਤੇ ਮਤਲਬ ਖਾਦ ਖੁਰਾਕ ਵੀ ਜ਼ਿਆਦਾ ਦੇਣੀ ਪੈਂਦੀ ਹੈ।
ਹਾਂਜੀ ਹਾਂਜੀ, ਜੇ ਹੁਣ ਸੋਚੀਏ ਜੀ ਹੁਣ ਜਿਹੜੇ ਆਪਣੇ ਨਾ ਜ਼ਿਆਦਾ ਕਿਸਾਨ ਲਾਈਏ, ਇਹ ਕੀ ਸੋਚਦੇ ਆ ਕਿ ਆਪਾਂ ਉਹੀ ਵੀ ਰੱਖ ਲਓ ਜਿਹੜਾ ਆਪਣੇ ਕੋਲ ਬੀ ਹੁੰਦਾ ਜੀ।
ਹੂੰ। ਹਾਂ। ਹਾਂ ਜੀ।
ਜੇ ਸੋਚੋ ਆਪਣੇ ਕੋਲ ਜੇ ਡਾਇਮੰਡ ਦਾ ਵੀ ਹੈ ਜੀ, ਉਹਦਾ ਜੇ ਆਪਣਾ ਸੀਡ 400 ਰੁਪਏ ਵੀ ਵਿਕ ਰਿਹਾ ਮੰਡੀ 'ਚ, ਆਪਾਂ 300 ਹੀ ਘੱਟ ਤੋਂ ਘੱਟ 300 ਮੰਨ ਲਈਏ ਜੀ।
ਠੀਕ ਹੈ। ਹੂੰ। ਠੀਕ ਹੈ।
ਜੇ ਆਪਾਂ ਥੋੜੇ ਜਿਹੇ ਪੈਸੇ ਪਾ ਕੇ ਜੇ ਆਪਾਂ ਨਵਾਂ ਸੀਡ ਲੈਂਦੇ ਆ, ਉਹਦੇ 'ਚ ਇੱਕ ਤਾਂ ਸਪਰੇਅ ਦੀ ਦਿੱਕਤ ਬਹੁਤ ਘੱਟ ਜਾਂਦੀ ਹੈ ਜੀ, ਉਹਨੂੰ ਕੋਈ ਗਰੋਥ ਪ੍ਰਮੋਟਰ ਨਹੀਂ ਬਹੁਤ ਘੱਟ ਦੇਣਾ ਪੈਂਦਾ ਜੀ, ਉਹਨੂੰ ਯੂਰੀਆ ਵੀ ਬਹੁਤ ਘੱਟ ਲੈਂਦਾ ਜੀ।
ਠੀਕ ਹੈ। ਠੀਕ ਹੈ ਜੀ। ਉਹ ਬੀਜ ਹੈਲਦੀ ਹੁੰਦਾ।
ਉਹ ਹੈਲਦੀ ਹੁੰਦਾ ਜੀ, ਉਹਨੇ ਆਪਣੇ ਆਪ ਹੀ ਗਰੋਥ ਕਰਨੀ ਆ।
ਹਾਂ, ਆਪਦੇ ਆਪ ਗਰੋਥ ਕਰਨੀ।
ਹਾਂਜੀ, ਜਿਵੇਂ ਆਪਾਂ ਸੋਚੀਏ ਤਾਂ ਇੱਕ ਜੇ ਇੱਕ ਬੱਚਾ ਤਾਂ ਹੈਲਦੀ ਹੋਵੇ, ਇੱਕ ਕਮਜ਼ੋਰ ਹੋਵੇ, ਤਾਂ ਉਹਨੇ ਹਾਂਜੀ, ਉਹ ਡਾਈਟ ਵੱਧ ਦੇਣੀ ਓ ਪੈਣੀ ਹੈ।
ਹਾਂ, ਉਹਨੂੰ ਡਾਈਟ ਵੱਧ ਦੇਣੀ ਪਊਗੀ। ਠੀਕ ਹੈ।
ਉਹੀ ਇਹਦੇ 'ਚ ਪ੍ਰੋਸੈਸ ਹੁੰਦਾ ਜੀ।
ਠੀਕ ਹੈ।
ਹਾਂਜੀ, ਜਿਵੇਂ ਹੁਣ ਇਹਦੇ 'ਚ ਜਿਹੜਾ ਫੰਗਸ ਹੈ ਉਹਦੇ 'ਚ ਬਹੁਤ ਜ਼ਿਆਦਾ ਘੱਟ ਆਉਂਦੀ ਹੈ।
ਵੀਰ ਜੀ, ਜਿਹੜਾ ਇਹ ਸਪ੍ਰਿੰਕਲ ਸਿਸਟਮ ਆ, ਇਹਦਾ ਕਿੰਨਾ ਕੁ ਖਰਚਾ ਆਉਂਦਾ ਪਰ ਏਕੜ? ਇਹ ਥੋੜ੍ਹੀ ਜਾਣਕਾਰੀ ਦਿਓ।
ਇਹ ਜਿਹੜਾ ਸਪ੍ਰਿੰਕਲ ਸਿਸਟਮ ਲਵਾਇਆ ਹੋਇਆ ਨੇ, ਇਹ ਆਪਣਾ ਮਿਨੀ ਸਪ੍ਰਿੰਕਲ ਆ ਜੀ।
ਠੀਕ ਹੈ।
ਇੱਕ ਹੁੰਦਾ ਮਾਈਕਰੋ, ਇੱਕ ਮਿਨੀ ਜੀ, ਇੱਕ ਇਹ ਇਹਦੋਂ ਉੱਪਰ ਹੁੰਦਾ ਜਿਹੜਾ ਕਿ ਜ਼ਿਆਦਾ ਏਰੀਆ ਇਹ ਕਰਦਾ।
ਹੂੰ। ਠੀਕ ਹੈ ਜੀ।
ਇਹ ਆਪਣਾ 10 ਮੀਟਰ ਦਾ ਹੁੰਦਾ ਜੀ, ਇਹ ਜਿਹੜਾ ਲੱਗਿਆ ਹੁੰਦਾ।
ਹਾਂ,
ਜਿਵੇਂ 10 ਤੋਂ 10 ਇੱਕ ਹੋਊਗਾ ਜੀ, 10 ਤੋਂ 10 ਦੀ ਇਹਨਾਂ ਦੀ ਚਾਰਾਂ ਦੀ ਦੂਰੀ 10-10 ਹੋਊਗੀ।
ਹਾਂ, 10 ਬਾਈ 10 ਮੀਟਰ।
ਹਾਂਜੀ, 10 ਬਾਏ 10 ਮੀਟਰ ਦੀ ਹੋਊਗੀ ਜੀ।
ਠੀਕ ਹੈ।
ਇਹਦੇ 'ਚ ਆਪਾਂ ਜਿਵੇਂ ਕਿ ਇਹਦੇ 'ਚ ਗੰਢਿਆਂ ਦੀ ਫਸਲ ਤੇ ਲਸਣ ਤੇ ਆਲੂ, ਇਹਦੇ ਲਈ ਇਹ ਸਭ ਤੋਂ ਬੈਸਟ ਹੈ ਮਿਨੀ ਸਪ੍ਰਿੰਕਲ ਜੀ।
ਹੂੰ। ਹੂੰ। ਠੀਕ ਹੈ, ਮਿੰਨੀ ਸਪ੍ਰਿੰਕਲ। ਹੂੰ।
ਜਿਹੜਾ ਇਹਦਾ ਖਰਚਾ ਜੀ, ਉਹ ਆਪਣਾ ਜਿਵੇਂ ਮੰਨ ਕੇ ਚਲੋ ਕੰਪਨੀ ਕੰਪਨੀ ਡਿਪੈਂਡ ਕਰਦਾ ਜੀ।
ਹਾਂਜੀ, ਠੀਕ ਹੈ।
ਜਿਵੇਂ ਕਿ ਕਈ ਕੰਪਨੀਆਂ ਨੇ ਜੀ 12 ਤੋਂ ਲੈ ਕੇ 15-16 ਹਜ਼ਾਰ ਤੱਕ ਜਾਂਦਾ ਜੀ, ਕਿਉਂਕਿ ਜਿੰਨਾ ਕਾ ਵਾਹਣ ਘੱਟ ਆ ਫਿਲਟਰ ਦੇ ਖਰਚੇ।
ਠੀਕ ਹੈ।
ਜੇ ਤਾਂ ਵਾਹਣ ਵੱਧ ਆ, ਜਿਵੇਂ ਹੁਣ ਆਪਣਾ ਇੱਥੇ 8 ਕਿੱਲਿਆਂ 'ਚ ਲੱਗਿਆ ਜੀ, ਜਿਹੜੇ ਫਿਲਟਰ ਦੇ ਖਰਚੇ ਨੇ ਉਹ 8 ਕਿੱਲਿਆਂ ਦੇ ਵਿੱਚ ਡਿਵਾਈਡ ਹੋਏ ਨੇ।
ਠੀਕ ਹੈ। ਹੂੰ।
ਤੇ ਜਿਹੜੇ ਕਿ ਜੇ ਆਪਾਂ ਵਾਹਣ ਘੱਟ ਆ ਤਾਂ ਫਿਰ ਉਹ ਫਿਲਟਰ ਦਾ ਖਰਚਾ ਆਪਾਂ ਨੂੰ ਇਕੱਲਿਆਂ ਦਾ ਹੀ ਪੈਣਾ, ਉਹ ਜ਼ਿਆਦਾ ਵੱਧ ਜਾਂਦਾ ਜੀ।
ਹਾਂ, ਉਹ ਫਿਰ ਜ਼ਿਆਦਾ ਵੱਧ ਜਾਂਦਾ। ਠੀਕ। ਤੇ ਇੱਕ ਇਹ ਦੱਸੋ ਵੀ ਆਲੂ ਦੀ ਫਸਲ ਤੋਂ ਬਾਅਦ ਹੋਰ ਤੁਸੀਂ ਕਿਹੜੀ ਫਸਲ ਲਾਓਗੇ, ਕੀ ਕੀ ਲਾ ਸਕਦੇ ਆਪਾਂ?
ਇਸ 'ਚ ਇਹ ਹੈ ਜੀ, ਜਦੋਂ ਹੁਣ ਆਲੂ ਪੱਟ ਕੇ ਜੀ ਆਪਾਂ ਇੱਕ ਤਾਂ ਲਾ ਸਕਦੇ ਹਾਂ ਪਕਾਮੀ ਮੱਕੀ, ਉਹਦੇ 'ਚ ਵੀ ਦੋ ਚੁਆਇਸਾਂ ਰਹਿੰਦੀਆਂ ਨੇ।
ਅੱਛਾ। ਹੂੰ।
ਤੁਸੀਂ ਉਹਨੂੰ ਜੇ ਤਾਂ ਆਪਣੇ ਕੋਲ ਰੇਟ ਵਧੀਆ ਤਾਂ ਉਹਨੂੰ ਤੁਸੀਂ ਸਾਈਲੇਜ 'ਚ ਵੇਚ ਸਕਦੇ ਹੋ, ਜੇ ਸਾਈਲੇਜ ਦਾ ਵਧੀਆ ਰੇਟ ਲੱਗਦਾ ਆਪਾਂ ਨੂੰ।
ਅੱਛਾ। ਠੀਕ ਹੈ। ਹੂੰ।
ਉਹਦੇ 'ਚ ਇੱਕ ਚੁਆਇਸ ਰਹਿ ਜਾਂਦੀ ਹੈ। ਇਸ ਤੋਂ ਬਾਅਦ ਕਿ ਤੁਸੀਂ ਪਕਾਮੀ ਕਰਕੇ ਪਕਾਮੀ ਵੱਢ ਕੇ ਵੀ ਵੇਚ ਸਕਦੇ ਹੋ, ਆਪਣੇ ਸੁਨਾਮ ਵਧੀਆ ਵਿਕਦੀ ਹੈ।
ਅੱਛਾ।
ਤੇ ਇਸ ਤੋਂ ਬਾਅਦ ਜੀ ਇਹਦੇ 'ਚ ਆਪਾਂ ਇਹਦੇ 'ਚ ਮਿਰਚ ਵੀ ਲਾ ਸਕਦੇ ਹਾਂ।
ਠੀਕ।
ਜਿਵੇਂ ਆਪਾਂ ਮਾਰਚ 'ਚ ਵਿਹਲਾ ਹੋ ਗਿਆ ਜੀ, ਇਹ ਆਪਣੇ ਜੀਰੀ ਤੱਕ ਤਾਂ ਦੋ ਫਸਲਾਂ ਲੈ ਜਾਂਦੇ ਹੁੰਦੇ ਆਪਾਂ।
ਠੀਕ ਹੈ।
ਜਿਵੇਂ ਕਣਕ ਦੀ ਇੱਕ ਫਸਲ ਲੈ ਸਕਦੇ ਹਾਂ ਆਪਾਂ ਵਾਹਣ 'ਚ, ਇਹ ਦੋ ਫਸਲਾਂ ਲੈ ਸਕਦੇ ਹਾਂ।
ਹੂੰ। ਦੋ ਫਸਲਾਂ ਲੈ ਲਓ।
ਜਿਵੇਂ ਇਹਦੇ ਵਿੱਚ ਜੀ ਆਪਾਂ ਇਸ ਤੋਂ ਬਾਅਦ ਸਬਜ਼ੀ ਵੀ ਲਾ ਸਕਦੇ ਹਾਂ।
ਹੂੰ।
ਤੇ ਜਿਵੇਂ ਜੇ ਤੂੰ ਪਹਿਲਾਂ ਜਿਵੇਂ ਆਪਣਾ ਸੀਡ ਵਾਲਾ ਜੀ, ਉਹ ਪਹਿਲਾਂ ਹੀ ਵਿਹਲਾ ਹੋ ਜਾਏ ਤਾਂ ਗੰਢੇ ਵੀ ਲੱਗ ਜਾਂਦੇ ਨੇ ਜੀ। ਜਿਵੇਂ ਕੱਚੀ ਪਟਾਈ ਕਰਕੇ ਗੰਢੇ ਵੀ ਲੱਗ ਜਾਣਗੇ।
ਠੀਕ ਹੈ। ਠੀਕ ਹੈ ਜੀ।
ਕਣਕ ਵੀ ਕਰ ਸਕਦੇ ਹਾਂ ਜੀ ਆਪਾਂ।
ਠੀਕ ਹੈ।
ਜਿਵੇਂ ਹੁਣ ਜਿਹੜੀ ਹੁਣ ਪਟਾਈ ਚੱਲ ਰਹੀ ਹੈ ਜੀ, ਤੇ LR ਪਹਿਲਾਂ ਲੱਗਿਆ ਹੁੰਦਾ ਜੀ, ਜਿਵੇਂ 1509 ਵਾਲੇ ਚ LR ਲਾ ਕੇ ਜੀ ਤੁਸੀਂ ਕੱਚੀ ਪਟਾਈ ਕਰਕੇ ਇਸ ਤੋਂ ਬਾਅਦ ਹੁਣ ਕਣਕ ਬੀਜ ਸਕਦੇ ਹੋ।
ਹੂੰ। ਹੂੰ।
ਜਿਹੜੀਆਂ ਇਹਦੇ ਵਿੱਚ ਵੈਰਾਈਟੀਆਂ ਹੁੰਦੀਆਂ ਨੇ, ਜਿਵੇਂ ਜੀ ਹੁਣ ਤੁਸੀਂ ਗੇਤਾ ਪੁਖਰਾਜ, ਜਿਹਨੂੰ ਆਪਾਂ ਕੱਚਾ ਆਲੂ ਕਹਿ ਦਿੰਦੇ ਆ, ਜਿਵੇਂ ਪੁਖਰਾਜ ਬਹੁਤ ਜ਼ਿਆਦਾ ਆਪਣੇ ਮਸ਼ਹੂਰ ਵੈਰਾਈਟੀ ਹੈ।
ਅੱਛਾ ਜੀ। ਹਾਂ, ਪੁਖਰਾਜ ਮਸ਼ਹੂਰ ਆ ਬਹੁਤ।
ਹਾਂਜੀ, ਉਹਦਾ ਵੀ ਅਗਲੀ ਵਾਰ ਨੂੰ ਆਪਾਂ ਨੇ ਮਿਨੀ ਟਿਊਬਰ ਬੁੱਕ ਕਰਵਾਇਆ ਹੋਇਆ ਜੀ।
ਅੱਛਾ ਜੀ।
ਤੇ ਉਹਦਾ ਜਿਹੜਾ ਹੈਗਾ ਜੀ, ਉਹਦਾ ਝਾੜ ਹੁੰਦਾ ਹੈਗਾ 150 ਗੱਟੇ ਦਾ।
ਅੱਛਾ ਜੀ।
ਜਿਵੇਂ ਹੁਣ ਰੇਟ ਸੀਗਾ ਜੀ, ਇੱਕੋ ਦਮ ਪੂਰਾ ਉੱਪਰ ਸੀਗਾ, ਇਹ ਤੋਂ ਬਾਅਦ ਹੁਣ ਘਟਣਾ ਸ਼ੁਰੂ ਹੋਇਆ।
ਹੂੰ। ਹੂੰ। ਠੀਕ ਹੈ।
ਤੇ ਉਹਦੇ 'ਚ ਕਣਕ ਵੀ ਲੱਗ ਜਾਂਦੀ ਹੈ ਜੀ।
ਅੱਛਾ ਜੀ।
ਜਿਵੇਂ ਜੌਂ ਲੱਗ ਗਏ, ਕਣਕ ਲੱਗ ਗਈ, ਇਦਾਂ ਰਹਿ ਜਾਂਦਾ ਜੀ।
ਹੂੰ। ਹੂੰ।
ਫਸਲਾਂ ਤੁਸੀਂ ਤਿੰਨ ਕਰ ਸਕਦੇ ਹੋ ਜੀ ਪੂਰੇ ਸਾਲ 'ਚ।
ਅੱਛਾ ਜੀ। ਸਾਲ 'ਚ ਤਿੰਨ ਫਸਲਾਂ ਲੈ ਸਕਦੇ ਹਾਂ ਆਲੂ ਦੇ ਨਾਲ।
ਹਾਂਜੀ।
ਹੂੰ। ਸਕਰੀਨ ਤੇ ਨੰਬਰ ਚੱਲ ਰਿਹਾ ਜੀ ਇਹਨਾਂ ਦਾ। ਆਲੂ ਸੰਬੰਧੀ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ, ਵੀ ਬੁੱਕ ਕਰਾਉਣਾ ਹੋਵੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਮਨੀ ਵੀਰ ਜੀ, ਤੁਹਾਡਾ ਬਹੁਤ ਧੰਨਵਾਦ।
ਬਾਕੀ ਜੇ ਕਿਸੇ ਨੇ ਦੇਖ ਕੇ ਲੈਣਾ ਹੋਵੇ, ਜਿਵੇਂ ਕਿ ਇਹਦਾ ਇਹ ਹੁੰਦਾ ਆਪਣੇ ਕੋਲ, ਜਿਵੇਂ ਦਸੰਬਰ 'ਚ ਆਪਾਂ ਬੇਲ ਦਿਖਾ ਕੇ ਹੀ ਆਲੂ ਖਰੀਦਣ ਦੀ ਕੋਸ਼ਿਸ਼ ਕਰਨ, ਕਿਉਂਕਿ ਜਿਹੜਾ ਇਹ ਆਲੂ ਹੁੰਦਾ ਨਾ ਜੀ, ਇਹਦਾ ਆਪਣੇ ਮਾਊਥ ਟੂ ਮਾਊਥ ਟਰਸਟ ਦੇ ਉੱਪਰ ਹੀ ਡਿਪੈਂਡ ਕਰਦਾ ਸਾਰਾ ਕੁਝ ਹੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਜੇ ਤੁਹਾਡਾ ਮੇਰੇ ਤੇ ਯਕੀਨ ਹੈ ਤਾਂ ਹੀ ਇਹਨੂੰ ਲੈ ਸਕਦੇ ਆ, ਕਿਉਂਕਿ ਇਹਨੂੰ ਦੇਖੋ ਤੁਸੀਂ ਪਹਿਲਾਂ ਆ ਕੇ ਕਿ ਬੇਲ ਕਿੱਦਾਂ ਦੀ ਹੈ, ਕੋਈ ਵਾਇਰਸ ਤਾਂ ਨਹੀਂ ਇਹਦੇ 'ਚ।
ਹਾਂ। ਹੂੰ। ਹੂੰ। ਠੀਕ ਹੈ ਜੀ। ਇਹਨਾਂ ਦੀ ਲੋਕੇਸ਼ਨ ਹੈਗੀ ਹੈ ਸੁਨਾਮ ਸ਼ਹਿਰ ਤੋਂ ਸ਼ੇਰੋਂ ਰੋਡ ਤੇ, ਮੇਰਾ ਖਿਆਲ ਹੈ 4 ਕਿਲੋਮੀਟਰ ਹੈ ਜੀ।
ਹਾਂਜੀ। ਹਾਂਜੀ, 4 ਕਿਲੋਮੀਟਰ ਹੈ ਜੀ ਆਪਣਾ ਸੁਨਾਮ ਤੋਂ।
ਹਾਂ, ਠੀਕ ਹੈ।
ਹਾਂਜੀ।
ਸ਼ੇਰੋਂ ਰੋਡ ਤੇ ਖੇਤ ਹੈ ਜੀ, ਬਿਲਕੁਲ ਰੋਡ ਦੇ ਉੱਤੇ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ।